NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਹਾਲ ਹੀ ਵਿੱਚ ਆਪਣੇ AI ਆਧਾਰਿਤ ਸਪੈਮ ਖੋਜ ਟੂਲ ਦੀ ਸ਼ੁਰੂਆਤ ਤੋਂ ਬਾਅਦ ਏਅਰਟੈੱਲ ਨੇ ਅੱਜ ਦੋ ਮਹੱਤਵਪੂਰਨ ਨਵੀਆਂ ਵਿਸ਼ੇਸ਼ਤਾਵਾਂ ਦਾ ਐਲਾਨ ਕੀਤਾ, ਜਿਸ ਦਾ ਉਦੇਸ਼ ਸਪੈਮਰਾਂ ਤੋਂ ਇੱਕ ਕਦਮ ਅੱਗੇ ਰਹਿਣਾ ਹੈ। ਏਅਰਟੈੱਲ ਦੇ ਸਿਸਟਮ ਨੇ ਹੁਣ ਤੱਕ 27.5 ਅਰਬ ਤੋਂ ਵੱਧ ਕਾਲਾਂ ਨੂੰ ਸਪੈਮ ਵਜੋਂ ਪਛਾਣਿਆ ਹੈ ਅਤੇ ਖਪਤਕਾਰਾਂ ਨੂੰ ਸੁਚੇਤ ਕੀਤਾ ਹੈ। ਹੁਣ ਗ੍ਰਾਹਕਾਂ ਨੂੰ ਆਪਣੀਆਂ ਪਸੰਦੀਦਾ ਭਾਰਤੀ ਭਾਸ਼ਾਵਾਂ ਵਿੱਚ ਕਾਲਾਂ ਅਤੇ ਸੁਨੇਹਿਆਂ ਲਈ ਸਪੈਮ ਅਲਰਟ ਮਿਲਣਗੇ। ਇਹ ਨਵੀਂ ਵਿਸ਼ੇਸ਼ਤਾ ਸ਼ੁਰੂ ਵਿੱਚ 10 ਖੇਤਰੀ ਭਾਸ਼ਾਵਾਂ ਵਿੱਚ ਉਪਲਬਧ ਹੋਵੇਗੀ ਅਤੇ ਭਵਿੱਖ ਵਿੱਚ ਹੋਰ ਭਾਸ਼ਾਵਾਂ ਸ਼ਾਮਲ ਕੀਤੀਆਂ ਜਾਣਗੀਆਂ। ਏਅਰਟੈੱਲ ਦਾ AI ਆਧਾਰਿਤ ਟੂਲ ਹੁਣ ਅੰਤਰਰਾਸ਼ਟਰੀ ਨੈੱਟਵਰਕਾਂ ਤੋਂ ਆਉਣ ਵਾਲੀਆਂ ਸਾਰੀਆਂ ਸਪੈਮ ਕਾਲਾਂ ਅਤੇ ਸੁਨੇਹਿਆਂ ਦੀ ਪਛਾਣ ਕਰੇਗਾ ਅਤੇ ਗ੍ਰਾਹਕਾਂ ਨੂੰ ਸੁਚੇਤ ਕਰੇਗਾ। ਜਦੋਂ ਤੋਂ ਏਅਰਟੈੱਲ ਨੇ ਦੇਸ਼ ਦੇ ਅੰਦਰ ਸਪੈਮ ਕਾਲਾਂ ਤੇ ਆਪਣੀ ਪਕੜ ਮਜ਼ਬੂਤ ਕੀਤੀ ਹੈ, ਸਪੈਮਰਾਂ ਨੇ ਅੰਤਰਰਾਸ਼ਟਰੀ ਨੈੱਟਵਰਕਾਂ ਦੀ ਵਰਤੋਂ ਕਰਕੇ ਭਾਰਤ ਵਿੱਚ ਜਾਅਲੀ ਕਾਲਾਂ ਦੀ ਭਰਮਾਰ ਸ਼ੁਰੂ ਕਰ ਦਿੱਤੀ ਹੈ। ਇਸ ਚਿੰਤਾਜਨਕ ਰੁਝਾਨ ਕਾਰਨ ਪਿਛਲੇ 6 ਮਹੀਨਿਆਂ ਵਿੱਚ ਵਿਦੇਸ਼ੀ ਸਪੈਮ ਕਾਲਾਂ ਵਿੱਚ 12% ਵਾਧਾ ਹੋਇਆ ਹੈ। ਏਅਰਟੈੱਲ ਨੂੰ ਉਮੀਦ ਹੈ ਕਿ ਇਹ ਨਵਾਂ ਫੀਚਰ ਇਸ ਵੱਧ ਰਹੀ ਸਮੱਸਿਆ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਖਤਮ ਕਰੇਗਾ। ਇਸ ਪਹਿਲਕਦਮੀ ਤੇ ਟਿੱਪਣੀ ਕਰਦੇ ਹੋਏ ਭਾਰਤੀ ਏਅਰਟੈੱਲ ਦੇ ਕਨੈਕਟਡ ਹੋਮਜ਼ ਦੇ ਡਾਇਰੈਕਟਰ ਮਾਰਕੀਟਿੰਗ ਅਤੇ CEO Siddharth Sharma ਨੇ ਕਿਹਾ ਕਿ ਅਸੀਂ ਜੋ ਕੁਝ ਵੀ ਕਰਦੇ ਹਾਂ, ਉਸ ਵਿੱਚ ਗ੍ਰਾਹਕ ਅਤੇ ਉਹਨਾਂ ਦੇ ਫੀਡਬੈਕ ਕੇਂਦਰ ਵਿੱਚ ਹੁੰਦੀ ਹੈ। ਗ੍ਰਾਹਕਾਂ ਦੇ ਫੀਡਬੈਕ ਤੇ ਡੂੰਘਾਈ ਨਾਲ ਵਿਸ਼ਲੇਸ਼ਣ ਤੋਂ ਬਾਅਦ ਅਸੀਂ ਭਾਰਤ ਦੀ ਭਾਸ਼ਾਈ ਵਿਭਿੰਨਤਾ ਦੇ ਅਨੁਕੂਲ ਆਪਣੇ ਹੱਲਾਂ ਨੂੰ ਹੋਰ ਵਧਾ ਦਿੱਤਾ ਹੈ। ਇਸ ਤੋਂ ਇਲਾਵਾ ਜਦੋਂ ਤੋਂ ਸਪੈਮ ਟ੍ਰੈਫਿਕ ਅੰਤਰਰਾਸ਼ਟਰੀ ਨੈੱਟਵਰਕਾਂ ਦੇ ਵੱਲੋਂ ਟ੍ਰਾਂਸਫਰ ਹੋਇਆ ਹੈ, ਅਸੀਂ ਇਸ ਦਿਸ਼ਾ ਵਿੱਚ ਆਪਣੇ AI ਆਧਾਰਿਤ ਟੂਲਸ ਨੂੰ ਵੀ ਸਰਗਰਮ ਕੀਤਾ ਹੈ ਤਾਂ ਜੋ ਸਾਰੀਆਂ ਅੰਤਰਰਾਸ਼ਟਰੀ ਕਾਲਾਂ ਅਤੇ ਸੁਨੇਹਿਆਂ ਦੀ ਜਾਂਚ ਕੀਤੀ ਜਾ ਸਕੇ। ਸਾਡੇ ਇੰਜੀਨੀਅਰਾਂ ਅਤੇ ਡਾਟਾ ਵਿਗਿਆਨੀਆਂ ਦੀ ਸਮਰਪਿਤ ਟੀਮ ਇਹਨਾਂ ਹੱਲਾਂ ਨੂੰ ਬਿਹਤਰ ਬਣਾਉਣ ਲਈ ਲਗਾਤਾਰ ਕੰਮ ਕਰ ਰਹੀ ਹੈ ਤਾਂ ਜੋ ਅਸੀਂ ਕਿਸੇ ਵੀ ਨਵੇਂ ਖਤਰੇ ਦੇ ਪੈਦਾ ਹੋਣ ਤੋਂ ਪਹਿਲਾਂ ਹੀ ਉਸ ਲਈ ਤਿਆਰ ਰਹਿ ਸਕੀਏ। ਨਵੇਂ ਅਪਗ੍ਰੇਡ ਦੇ ਨਾਲ ਇਹ AI ਆਧਾਰਿਤ ਸਪੈਮ ਖੋਜ ਹੱਲ ਹੁਣ ਘਰੇਲੂ ਅਤੇ ਅੰਤਰਰਾਸ਼ਟਰੀ ਨੰਬਰਾਂ ਤੋਂ ਆਉਣ ਵਾਲੀਆਂ ਕਾਲਾਂ ਅਤੇ ਸੁਨੇਹਿਆਂ ਨੂੰ ਸਕੈਨ ਕਰੇਗਾ ਤੇ ਹਿੰਦੀ, ਮਰਾਠੀ, ਬੰਗਾਲੀ, ਗੁਜਰਾਤੀ, ਤਾਮਿਲ, ਕੰਨੜ, ਮਲਿਆਲਮ, ਤੇਲੁਗੂ, ਪੰਜਾਬੀ ਅਤੇ ਉਰਦੂ ਸਮੇਤ 10 ਭਾਰਤੀ ਭਾਸ਼ਾਵਾਂ ਵਿੱਚ ਅਲਰਟ ਭੇਜੇਗਾ। ਸਥਾਨਕ ਭਾਸ਼ਾਵਾਂ ਵਿੱਚ ਸਪੈਮ ਅਲਰਟ ਫਿਲਹਾਲ ਸਿਰਫ ਐਂਡਰੋਇਡ ਫੋਨਾਂ ਤੇ ਹੀ ਉਪਲਬਧ ਹੋਣਗੇ। ਇਹ ਸਾਰੀਆਂ ਵਿਸ਼ੇਸ਼ਤਾਵਾਂ ਗ੍ਰਾਹਕਾਂ ਲਈ ਪੂਰੀ ਤਰ੍ਹਾਂ ਮੁਫਤ ਹਨ ਅਤੇ ਇਹਨਾਂ ਨੂੰ ਕਿਰਿਆਸ਼ੀਲ ਕਰਨ ਲਈ ਕਿਸੇ ਵੀ ਕਿਸਮ ਦੀ ਸੇਵਾ ਦੀ ਬੇਨਤੀ ਕਰਨ ਦੀ ਜ਼ਰੂਰਤ ਨਹੀਂ ਹੋਵੇਗੀ। ਇਹ ਸਾਰੇ ਏਅਰਟੈੱਲ ਗ੍ਰਾਹਕਾਂ ਲਈ ਆਪਣੇ ਆਪ ਕਿਰਿਆਸ਼ੀਲ ਹੋ ਜਾਣਗੀਆਂ।
ਸਤੰਬਰ 2024 ਵਿੱਚ ਲਾਂਚ ਹੋਇਆ ਏਅਰਟੈਲ ਦਾ ਇਹ ਇਨੋਵੇਸ਼ਨ ਸੰਚਾਰ ਉਦਯੋਗ ਵਿੱਚ ਆਪਣੀ ਕਿਸਮ ਦਾ ਪਹਿਲਾ ਇਨੋਵੇਸ਼ਨ ਹੈ। ਇਸ ਐਂਟੀ ਸਪੈਮ ਟੂਲ ਨੇ ਗ੍ਰਾਹਕਾਂ ਨੂੰ ਅਣਚਾਹੇ ਕਾਲਾਂ ਤੋਂ ਬਹੁਤ ਰਾਹਤ ਦਿੱਤੀ ਹੈ। ਏਅਰਟੈਲ ਦੇ ਅਨੁਸਾਰ ਹੁਣ ਤੱਕ ਇਸ ਟੂਲ ਨੇ 27.5 ਅਰਬ ਕਾਲਾਂ ਨੂੰ ਸਪੈਮ ਵਜੋਂ ਪਛਾਣਿਆ ਹੈ ਅਤੇ ਖਪਤਕਾਰਾਂ ਨੂੰ ਸੁਚੇਤ ਕੀਤਾ ਹੈ, ਯਾਨੀ ਕਿ ਹਰ ਸਕਿੰਟ ਵਿੱਚ ਲਗਭਗ 1560 ਸਪੈਮ ਕਾਲਾਂ ਦੀ ਪਛਾਣ ਕੀਤੀ ਗਈ। ਇਸ ਦੀ ਸ਼ੁਰੂਆਤ ਤੋਂ ਬਾਅਦ ਏਅਰਟੈਲ ਗ੍ਰਾਹਕਾਂ ਨੂੰ ਪ੍ਰਾਪਤ ਹੋਣ ਵਾਲੀਆਂ ਸਪੈਮ ਕਾਲਾਂ ਵਿੱਚ 16% ਦੀ ਕਮੀ ਦੇਖੀ ਗਈ ਹੈ।